ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਦੇ ਵੱਲ ਵਧਦੇ ਜਾਈਏ ਤਾਂ ਇਸ ਟਾਈਮ ਇਹ ਪਤਾ ਲੱਗ ਰਿਹਾ ਵੀ ਰਾਸ਼ਟਰਪਤੀ ਟਰੰਪ ਦਾਅਵਾ ਕਰ ਰਹੇ ਆ ਵੀ ਜਿਹੜਾ ਚੀਨ ਆ ਉਸ ਨੇ ਆਪਣੀ ਜੋ ਇਕਰਾਰ ਕੀਤਾ ਸੀ, ਟ੍ਰੇਡ ਸਮਝੌਤਾ ਜਿਹੜਾ ਉਹ ਕੀਤਾ ਸੀ ਉਹਨਾਂ ਦੇ ਨਾਲ, ਉਸ ਤੋਂ ਉਹ ਬੈਕ ਡਾਊਨ ਕਰ ਰਹੇ ਆ, ਉਸ ਦੀ ਵਾਇਲੇਸ਼ਨ ਕਰ ਰਹੇ ਆ। ਅੱਜ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਦੇ ਹੋਏ ਟਰੰਪ ਹੁਣਾਂ ਨੇ ਇਹ ਆਖਿਆ ਵੀ ਦੋ ਹਫ਼ਤੇ ਪਹਿਲਾਂ ਚਾਈਨਾ ਬਹੁਤ ਮੰਦੀ ਹਾਲਤ ਦੇ ਵਿੱਚ ਸੀਗਾ, ਹਾਈ ਟੈਰਿਫ ਜਿਹੜੇ ਮੈਂ ਸੈੱਟ ਜਿਹੜੇ ਉਹ ਕੀਤੇ ਸੀ, ਕਹਿੰਦੇ ਵੀ ਚਾਈਨਾ ਦੇ ਲਈ ਟ੍ਰੇਡ ਕਰਨਾ ਨਾਮੁਮਕਿਨ ਸੀਗਾ ਤੇ ਆਪਾਂ ਜਿਹੜਾ ਆ ਉਹ ਉੱਥੇ ਦੇਖਿਆ ਵੀ ਚਾਈਨਾ ਦੇ ਬਹੁਤ ਬੁਰੇ ਹਾਲ ਸੀਗੇ, ਕੋਲਡ ਟਰਕੀ ਇੱਕ ਹਿਸਾਬ ਦੇ ਨਾਲ ਉਹ ਹੋ ਗਿਆ ਤੇ ਕਈ ਫੈਕਟਰੀਆਂ ਉਹਨਾਂ ਦੀਆਂ ਬੰਦ ਹੋ ਗਈਆਂ ਤੇ ਉੱਥੇ ਸਿਵਲ ਅਨਰੈਸਟ ਕਹਿੰਦੇ ਵੀ ਇਹ ਵੀ ਹੋ ਸਕਦੀ ਸੀਗੀ। ਕਹਿੰਦੇ ਵੀ ਉਹਨਾਂ ਨੇ ਜਲਦੀ ਜਲਦੀ ਡੀਲ ਜਿਹੜੀ ਉਹ ਸਾਡੇ ਨਾਲ ਬਣਾਈ, ਬੈਡ ਸਿਚੁਏਸ਼ਨ ਚੋਂ ਬਾਹਰ ਨਿਕਲਣ ਦੇ ਲਈ ਮੈਂ ਐਜ਼ ਏ ਨਾਈਸ ਗਾਏ ਬਣ ਕੇ ਉਹਨਾਂ ਦੇ ਨਾਲ ਡੀਲ ਕੀਤੀ, ਟੈਰਿਫ ਜਿਹੜੇ ਉਹ ਘਟਾ ਵੀ ਦਿੱਤੇ, ਡੀਲ ਜਿਹੜੀ ਉਹ ਬਣੀ ਤੇ ਕਹਿੰਦੇ ਵੀ ਚਾਈਨਾ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਸਭ ਕੁਝ ਸਟੇਬਲਾਈਜ਼ ਹੋ ਗਿਆ। ਉਹਨਾਂ ਦੇ ਲਈ ਉਹ ਗੁੱਡ ਨਿਊਜ਼ ਸੀਗੀ। ਤੇ ਹੁਣ ਬੈਡ ਨਿਊਜ਼ ਇਹ ਆ ਵੀ ਜਿਹੜਾ ਚਾਈਨਾ ਵਾਲੇ ਆ, ਕਹਿੰਦੇ ਵੀ ਕੋਈ ਸਰਪ੍ਰਾਈਜ਼ਿੰਗ ਗੱਲ ਤਾਂ ਨਹੀਂ, ਪਰ ਉਹਨਾਂ ਨੇ ਜਿਹੜਾ ਐਗਰੀਮੈਂਟ ਬਣਾਇਆ ਸੀ ਸਾਡੇ ਨਾਲ ਉਸ ਦੀ ਉਹ ਵਾਇਲੇਸ਼ਨ ਹੁਣ ਕਰ ਰਹੇ ਆ। ਸੋ ਇਹ ਜਿਹੜੇ ਟਰੰਪ ਹੋਣਾ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਜਿਹੜਾ ਉਹ ਦਾਅਵਾ ਕੀਤਾ ਹੈ। ਸੋ ਇਹਦਾ ਮਤਲਬ ਇਹ ਆ ਵੀ ਸ਼ਾਇਦ ਕੀ ਚਾਈਨਾ ਦੇ ਨਾਲ ਇੱਕ ਵਾਰੀ ਫੇਰ ਦੁਬਾਰਾ ਜਿਹੜੀ ਟ੍ਰੇਡ ਵਾਰ ਚਲੋ ਚੱਲ ਤਾਂ ਰਹੀ ਸੀ, ਜਿਹੜਾ ਇੱਕ ਸਮਝੌਤਾ ਹੋਇਆ ਸੀ ਉਹ ਦੁਬਾਰਾ ਰੱਦ ਹੋਊਗਾ, ਉਹ ਬਰਕਰਾਰ ਰਹੂਗਾ, ਕਿਵੇਂ ਜਿਹੜਾ ਉਹ ਹੋਊਗਾ ਇਹ ਇਸ ਟਾਈਮ ਸੋਚਣ ਵਿਚਾਰਨ ਵਾਲੀ ਜਿਹੜੀ ਗੱਲ ਆ। ਸੋ ਟਰੰਪ ਹੋਣਾ ਨੇ ਚਾਈਨਾ ਨੂੰ ਲੈ ਕੇ ਇਹ ਇੱਕ ਜਿਹੜਾ ਸੋਸ਼ਲ ਮੀਡੀਆ ਦੇ ਜ਼ਰੀਏ ਦਾਅਵਾ ਪੇਸ਼ ਕੀਤਾ ਆ।
ਜਿਹੜੇ ਅਮਰੀਕਨਸ ਆ ਜੋ ਜੌਬਲੈਸ ਬੈਨੀਫਿਟਸ ਦੇ ਲਈ, Unemployment ਦੇ ਲਈ ਅਪਲਾਈ ਕਰ ਰਹੇ ਆ, ਉਹਨਾਂ ਦੀ ਗਿਣਤੀ ਦੇ ਵਿੱਚ ਪਿਛਲੇ ਹਫਤੇ ਕਾਫੀ ਵਾਧਾ ਹੋਇਆ ਹੈਗਾ ਆ। ਇਹ ਜਿਹੜੀ ਰਿਪੋਰਟ ਆ ਲੇਬਰ ਡਿਪਾਰਟਮੈਂਟ ਨੇ ਸ਼ੋਅ ਕੀਤੀ ਹੈਗੀ ਆ। ਕਹਿੰਦੇ ਵੀ ਸਾਢੇ ਤਿੰਨ ਸਾਲਾਂ ਦੇ ਦੌਰਾਨ ਸਭ ਤੋਂ ਜ਼ਿਆਦਾ ਜਿਹੜੇ ਲੋਕ ਆ Unemployment check ਹੁਣ ਕਲੈਕਟ ਕਰ ਰਹੇ ਹੈਗੇ ਆ, ਜੇ ਪਿਛਲੇ ਸਾਢੇ ਤਿੰਨ ਸਾਲਾਂ ਦਾ ਰੈਕੋਰਡ ਦੇਖਿਆ ਜਾਵੇ। ਯੂ ਐਸ ਟ੍ਰੇਡ ਕੋਰਟ ਨੇ ਵੈਡਨਸਡੇ ਬਲੌਕ ਕਰ ਦਿੱਤਾ ਸੀ ਟਰੰਪ ਉਹਨਾਂ ਦਾ ਟੈਰਿਫ ਨੂੰ ਲੈ ਕੇ, ਤੇ ਉਸ ਤੋਂ ਬਾਅਦ ਇੱਕ ਹੋਰ ਕੋਰਟ ਨੇ ਕਹਿਤਾ ਸੀ ਵੀ ਨਹੀਂ, ਇਹ ਹੋ ਸਕਦਾ ਹੈਗਾ। ਸੋ ਕਾਫੀ ਜ਼ਿਆਦਾ ਜਿਹੜਾ ਆ ਅਨਰੈਸਟ ਚੱਲ ਰਿਹਾ ਹੈਗਾ ਬਿਜ਼ਨਸ ਇੰਡਸਟਰੀ ਦੇ ਵਿੱਚ ਵੀ, ਲੇ ਆਫ I T industry 'ਚ ਬਹੁਤ ਹੋ ਰਹੀ ਹੈ, ਇੰਟਲ ਹੋਰ ਕੰਪਨੀਆਂ, ਉਹ ਤੁਹਾਡੇ ਨਾਲ ਆਪਾਂ ਪਿਛਲੇ ਸਮੇਂ ਦੇ ਵਿੱਚ ਦੱਸਦੇ ਰਹੇ ਹੈਗੇ ਆ। ਸੋ ਲੋਕ ਜੋ Unemployment ਅਪਲਾਈ ਕਰ ਰਹੇ ਆ, ਕਾਫੀ ਨੰਬਰ ਉਹਨਾਂ 'ਚ ਵੱਧ ਰਹੇ ਹੈਗੇ ਆ ਪਿਛਲੇ ਸਾਲਾਂ ਦੇ ਦੌਰਾਨ। ਇਸੇ ਤਰ੍ਹਾਂ ਜਿਹੜੀ ਕੰਪਨੀਆਂ ਆ ਉਹਨਾਂ ਦੇ ਪ੍ਰੋਫਿਟ ਵੀ ਕਾਫੀ ਘਟ ਰਹੇ ਆ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਜਿਹੜੀਆਂ ਕੰਪਨੀਆਂ ਹੈਗੀਆਂ ਵਾਲਮਾਰਟ, ਟਾਰਗੇਟ ਜਾਂ ਹੋਰ, ਇਹਨਾਂ ਨੂੰ ਇਹ ਕਿਹਾ ਵੀ ਸੀ ਵੀ ਜੇ ਟੈਰਿਫ ਲੱਗਾ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਪ੍ਰਾਈਸਾਂ ਜਿਹੜੀਆਂ ਆ, ਕੀਮਤਾਂ ਵਧਾ ਦਿਓ। ਸੋ ਹੁਣ ਉਹ ਕਹਿ ਰਹੇ ਆ ਵੀ ਜੇ ਅਸੀਂ ਕੀਮਤਾਂ ਨਹੀਂ ਵਧਾਉਂਦੇ ਤੇ ਸਾਡਾ ਜਿਹੜਾ ਪ੍ਰੋਫਿਟ ਆ ਉਹ ਮਰ ਜਾਣਾ ਹੈਗਾ।
ਹੂੰ ਜੀ ਜੀ।